ਮੈਂ ਕਹਿੰਦਾ ਜਿਹੜਾ ਅਫਸਰ ਉਹ ਛੱਤਰ ਲਾਓ ਉਹਨਾਂ ਦੇ, ਜੁੱਤੀਆਂ ਮਾਰੋ। ਅਸੀਂ ਅੱਜ ਆਊਟ ਆਫ ਵੇ ਬੋਲਾਂਗੇ। ਕਿਉਂ? ਕਾਨੂੰਨ ਬਣਾਉਣ ਵਾਲੇ ਜਦੋਂ ਕਾਨੂੰਨ ਤੋੜ ਦੇਣ ਤੇ ਜਿਨ੍ਹਾਂ ਦੇ ਲਾਗੂ ਆ ਉਹਨਾਂ ਨੂੰ ਕਾਨੂੰਨ ਤੋੜ ਦੇਣਾ ਚਾਹੀਦਾ ਵਾ। ਜੇ ਅਫਸਰ ਅਫਸਰ ਕੰਮ ਨਹੀਂ ਕਰਦਾ, ਮੈਂ ਕਹਿੰਦਾ ਅੱਜ ਆਵੇ ਕਿਸ਼ਨ ਕੁਮਾਰ। ਅੱਜ ਪੂਰੇ ਪੰਜਾਬ ਦਾ ਬੇੜਾ ਇਰੀਗੇਸ਼ਨ ਸਾਡੇ ਸੈਕਟਰੀ ਕਿਸ਼ਨ ਕੁਮਾਰ ਨੇ ਕੀਤਾ। ਉਹ ਮੈਂ ਨਹੀਂ ਕਹਿ ਰਿਹਾ, ਉਹਦਾ ਚੁਣਿਆ ਹੋਇਆ ਐਮਐਲਏ ਕਹਿ ਰਿਹਾ, ਰਮੀਤ ਸਿੰਘ ਮਾਜਰਾ, ਆਮ ਆਦਮੀ ਪਾਰਟੀ ਦਾ ਰਮੀਤ ਸਿੰਘ ਮਾਜਰੇ ਸਟੇਟਮੈਂਟ ਡਿੰਗੀ ਆ। ਉਹ ਕਦੋਂ ਬੋਲਿਆ? ਜਦੋਂ ਲੋਕ ਡਾਂਗਾਂ ਲੈ ਕੇ ਦੁਆਲੇ ਹੋ ਗਏ ਉਹਦੇ। ਉਦਣ ਉਹਨੂੰ ਇੱਕ ਮੁੱਠ ਮਿੱਟੀ ਨਹੀਂ ਚੁੱਕਣ ਦਿੱਤੀ। ਉਹ ਰੋ ਕੇ ਮਰ ਗਿਆ ਕਿ ਮੈਨੂੰ ਮਿੱਟੀ ਚੁੱਕ ਕੇ ਗੁਰਦੁਆਰੇ ਪਾ ਲੈਣ ਦੇ, ਨਾਲੇ ਮੇਰਾ ਨਿਕਾਸ ਹੋ ਜਾਊਗਾ, ਨਾਲੇ ਲੋਕਾਂ ਦਾ ਵਿਕਾਸ ਹੋ ਜਾਊਗਾ। ਉਹਨੇ ਨਿਕਾਸ ਤੇ ਵਿਕਾਸ ਦਾ ਬੇੜਾ ਗਰਕ ਕਰਕੇ ਪੰਜਾਬ ਦਾ, ਤੇ ਪੰਜਾਬ ਅੱਜ ਸਾਰਾ ਡੋਬਤਾ ਜੀ। ਰਹਿ ਗਈ ਗੱਲ ਸੈਂਟਰ ਦੀ, ਸੈਂਟਰ ਨੇ ਸਾਡੇ ਨਾਲ ਉਹ ਦੁਰਦਸ਼ਾ ਕੀਤੀ ਆ ਜਿਹੜੀ ਜ਼ਿੰਦਗੀ 'ਚ ਨਾ ਕੀਤੀ ਹੋਵੇ। ਉਹ ਮੈਂ ਕਹਿੰਦਾ ਯਾਰ ਥੋੜਾ ਬਹੁਤਾ ਮੋਦੀ ਤਰਸ ਖਾ। ਅੱਜ ਦੇਖੋ ਪੱਚੀ ਦਿਨ ਹੋ ਗਏ ਸਾਡੀਆਂ ਸਾਡੇ ਉੱਤੇ ਆਫਤ ਬਣੀ ਨੂੰ, ਤੇ ਮੋਦੀ ਸਾਹਿਬ ਨੇ ਅੱਜ ਤੱਕ ਇੱਕ ਵੀ ਟਵੀਟ ਨਹੀਂ ਦਿੱਤਾ ਪੰਜਾਬ ਨੂੰ ਕਿ ਪੰਜਾਬੀਓ ਮੈਂ ਤੁਹਾਡੇ ਨਾਲ ਆ, ਘਬਰਾਓ ਨਾ, ਅਸੀਂ ਤੁਹਾਡੀ ਪੂਰਤੀ ਕਰੂੰਗਾ। ਅੱਜ ਤੱਕ ਕੇਂਦਰ ਸਰਕਾਰ ਜਿਹੜੀ ਕਹਿੰਦੀ ਪਿੰਡਾਂ ਨੂੰ ਵਧਣਾ, ਡਾਂਗਾਂ ਫੜੋ ਇਹਨਾਂ ਦੇ। ਅੱਜ ਮੋਦੀ ਦੇ ਕੋਲ ਇੱਕ ਵੀ ਟਵੀਟ ਨਹੀਂ ਆਇਆ ਮੰਤਰੀ ਦਾ ਕਿ ਮੋਦੀ ਆ ਕੇ ਕਹੇ ਕਿ ਮੈਂ ਪੰਜਾਬ ਨਾਲ ਖਲੋ ਗਿਆ, ਪੰਜਾਬੀਓ ਘਬਰਾਇਓ ਨਾ।
ਮੋਦੀ ਸਾਹਿਬ ਨੇ ਪਰਸੋਂ ਪਰਸੋਂ ਮਨ ਕੀ ਬਾਤ ਕੀਤੀ ਆ, ਉਹਦੇ 'ਚ ਵੀ ਹੜ੍ਹਾਂ ਦੀ ਗੱਲ ਨਹੀਂ ਕੀਤੀ, ਪੰਜਾਬ ਦੀ ਇੱਕ ਵੀ ਗੱਲ ਨਹੀਂ ਕੀਤੀ।
ਵੇਖੋ ਮੋਦੀ ਦਾ ਟਵਿੱਟਰ ਖੋਲ ਕੇ ਦੇਖੋ, ਮੋਦੀ ਦਾ ਟਵਿੱਟਰ ਪੰਜ ਪੰਜ ਮਿੰਟ ਦੀ ਰਿਪੋਰਟ ਲੈਂਦਾ, ਕਿੱਥੇ ਐਕਸੀਡੈਂਟ ਹੋ ਗਿਆ, ਕਿੱਥੇ ਬਿਮਾਰੀ ਪੈ ਗਈ। ਉਹ ਪੰਜਾਬ ਵਾਸਤੇ ਇੰਨਾ ਧੱਕਾ ਯਾਰ। ਮੈਂ ਤੁਹਾਨੂੰ ਦੱਸਦਾ, ਅਸੀਂ ਬਵੰਜਾ ਪਰਸੈਂਟ ਫੂਡ 'ਚ ਹਿੱਸਾ ਪਾਇਆ ਪਿਛਲੇ ਸਾਲ 'ਚ, ਅਠਤਾਲੀ ਪਰਸੈਂਟ ਪੂਰੇ ਦੇਸ਼ ਦਾ। ਚੌਂਤੀ ਲੱਖ ਝੋਨਾ ਏਕੜ ਸਾਡੇ ਪੰਜਾਬ 'ਚ ਆ ਤੇ ਪੂਰੇ ਦੇਸ਼ ਦੀ ਸਟੇਟਮੈਂਟ ਸਾਢੇ ਪੰਜ ਲੱਖ ਆ, ਤੇ ਸਾਡੀ ਚਾਰ ਲੱਖ ਸੱਤਰ ਹਜ਼ਾਰ ਦੀ ਸਟੇਟਮੈਂਟ ਨਿਕਲਦੀ ਕੱਲ ਦੀ, ਜਿਹੜੀ ਸਾਡੀ ਪੌਣੇ ਪੰਜ ਲੱਖ ਬਰਬਾਦ ਹੋ ਗਈ ਸਾਡੀ। ਉਹ ਜਿੰਨੇ ਫੂਡ 'ਚ ਇੰਨਾ ਕੁਝ ਦਿੱਤਾ ਹੋਵੇ, ਉਹਦੇ ਵਾਸਤੇ ਗੰਦੀ ਸਰਕਾਰ। ਮੈਂ ਕਹਿੰਦਾ ਭਾਜਪਾ ਸਰਕਾਰ ਜਿਹੜੀ ਵਾਧੀ ਆ, ਇਹਨੂੰ ਪਿੰਡਾਂ 'ਚ ਨਾ ਵੜਨ ਦਿਓ। ਇਹ ਸਾਨੂੰ ਬੁੱਧੂ ਬਣਾ ਕੇ ਰੱਖਿਆ। ਜੇ ਸਾਡੇ ਨਾਲ ਦੁੱਖ ਦੀ ਘੜੀ 'ਚ ਨਹੀਂ, ਸਾਡੀ ਕਮੀ ਆ, ਸਾਡੀ ਕੌਮ ਨੇ ਇਹੋ ਜਿਹੇ ਕੰਮ ਕੀਤੇ। ਉੱਤਰਾਖੰਡ ਮੁਸ਼ਕਲ ਆਈ, ਚੁੱਕਿਆ ਪਤੀਲਾ ਕੜਛੀ ਚੱਲ ਉੱਥੇ। ਰਾਜਸਥਾਨ ਆਈ, ਚੁੱਕਿਆ ਪਤੀਲਾ ਕੜਛੀ ਚੱਲ ਉੱਥੇ। ਮੈਂ ਸਾਰੀ ਵੱਡੀਆਂ ਵੱਡੀਆਂ ਐਨਜੀਓ, ਖਾਲਸਾ ਏਡ ਨੂੰ ਬੇਨਤੀ ਕਰਦਾ, ਛੱਡ ਦਿਓ ਖਹਿੜਾ, ਪੰਜਾਬ ਦੇ ਪਿੰਡ ਬਚਾਈਏ, ਪਿੰਡ ਪੰਜਾਬ ਨੂੰ ਸੋਨਾ ਬਣਾਈਏ। ਜਦੋਂ ਸਾਡੀ ਕਦਰ ਹੀ ਹੈ ਨਹੀਂ ਬਾਹਰ। ਅੱਜ ਕਿਸੇ ਅੱਜ ਕਿਸੇ ਕੰਟਰੀ ਨੇ ਸਾਡਾ ਟਵੀਟ ਕੀਤਾ? ਕੋਈ ਕੰਟਰੀ ਵਧੀਆ ਜੇ ਆਏ ਤਾਂ ਸਾਡਾ ਪਰਸਨਲ ਭਾਈਚਾਰਾ ਆਇਆ, ਭਾਵੇਂ ਰਾਜਸਥਾਨ ਤੋਂ ਆਇਆ ਤੇ ਭਾਵੇਂ ਹਰਿਆਣੇ ਤੋਂ ਆਇਆ। ਆ ਸਾਡੇ ਲਾਗੇ ਦੋ ਸਟੇਟਾਂ ਪਾਣੀ ਮੰਗਦੀਆਂ ਮੰਗਦੀਆਂ ਦੋਵਾਂ ਸਟੇਟਾਂ ਪਾਣੀ। ਉਹਨਾਂ ਦੋਨਾਂ ਸਟੇਟਾਂ ਦੀ ਇੰਨੀ ਹਿੰਮਤ ਨਹੀਂ ਪਈ ਕਿ ਅਸੀਂ ਤੁਹਾਨੂੰ ਦਸ ਕਰੋੜ ਵੀਹ ਕਰੋੜ ਰੁਪਈਆ ਦੇਵਾਂਗੇ। ਕਿਸੇ ਕਿਸੇ ਮੁੱਖ ਮੰਤਰੀ ਨੇ ਕਿਹਾ? ਇੱਕ ਉਹ ਸੈਣੀ ਬੈਠਾ ਵਾ ਹਰਿਆਣੇ ਦਾ, ਉਹ ਕਹਿੰਦਾ ਮੈਨੂੰ ਚਿੱਠੀ ਲਿਖੋ। ਉਹਨੂੰ ਇਹ ਨਹੀਂ ਪਤਾ ਕਿ ਸਾਡੀ ਵਿਰਾਸਤ ਕੀ ਆ। ਇਹ ਪੰਜਾਬੀ ਭੀਖ ਨਹੀਂ ਮੰਗਦੇ। ਜੇ ਉਹਨੂੰ ਸਾਡਾ ਰਹਿਮ ਸੀ, ਉਹਦਾ ਫਰਜ਼ ਬਣਦਾ ਸੀ ਪੈਕੇਜ ਐਲਾਨ ਕਰਦਾ ਪੰਜਾਬ ਵਾਸਤੇ। ਤੇ ਅੱਜ ਉਹਨੇ ਚਿੱਠੀ ਪਤਾ ਕੀ ਲਿਖੀ? ਸਾਡੀਆਂ ਨਹਿਰਾਂ 'ਚ ਪਾਣੀ ਨਾ ਛੱਡਿਓ। ਉਹ ਵੇਖੋ ਪੰਜਾਬੀਓ, ਤੁਹਾਡੇ ਕੋਲੋਂ ਡੈਮ ਜਿਹੜਾ ਸਾਡਾ ਕਾਨੂੰਨ ਬਣਾਇਆ ਸੀ ਭਾਖੜਾ ਡੈਮ ਦੀ, ਉਹਦੀ ਐਕਟੀਵਿਟੀ ਜੋ ਸਾਡਾ ਪੰਜਾਬ ਬਾਹਰ ਮਾਰਿਆ। ਸਾਡੇ ਕਿਸਾਨਾਂ ਨੂੰ ਉਹਨਾਂ ਡੈਮਾਂ ਤੇ ਆਪ ਕਬਜ਼ਾ ਕਰਨਾ ਪਊ।